ਕਈ ਕਹਿ ਦਿੰਦੇ ਨੇ ਬੇਟੀ ਹੋਈ ਆ, ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਝ ਕਰਾਂਗੇ ਤੇ ਫਿਰ ਹੀ ਚਾਰ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਨੂੰ ਬੇਟੀ ਹੋਣ ਦੀ ਖੁਸ਼ੀ ਹੋਈ ਆ। ਮੈਨੂੰ ਮੇਰੇ ਬੇਟੇ ਦਾ ਵੀ ਚਾਅ ਸੀ ਤੇ ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ ਹੈ।
ਗੁਰੂ ਨਾਨਕ ਦੇਵ ਨੇ ਲਿਖਿਆ, ਸੋ ਕਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਹਨਾਂ ਨੂੰ ਬਹੁਤ ਉੱਚਾ ਦਰਜਾ ਦਿੱਤਾ ਵਾ, ਕੋਈ ਮਾੜਾ ਦਰਜਾ ਨਹੀਂ ਦਿੱਤਾ। ਇਸ ਕਰਕੇ ਇਹਨਾਂ ਨੂੰ ਬਰਾਬਰ ਸਮਝੀਦਾ ਵਾ, ਆਪਣੇ ਪੁੱਤਾਂ ਨੂੰ ਵੀ ਵੱਧ ਸਮਝਣੀ ਚਾਹੀਦੀ।
ਕੱਲ੍ਹ ਨੂੰ ਬੰਦਾ ਬਜ਼ੁਰਗ ਹੁੰਦਾ ਨਾ, ਜੋ ਬੇਟੀ ਦੇਖਦੀ ਆ ਨਾ, ਉਹ ਬੇਟਾ ਨਹੀਂ ਦੇਖਦਾ, ਬੇਟੇ ਦੇ ਸਾਹ ਵੱਢਦੇ ਆ, ਨਾਲ ਖੜੋਂਦੀ ਆ।
ਇੱਕ ਬੇਟੀ ਇੱਕ ਨਾਲ ਖਲੋਂਦੀ ਜੀ ਉਹਦੇ।
ਕੱਲ੍ਹ ਨੂੰ ਕੋਈ ਵੀ ਸਾਹ ਬੇਟਾ ਪਹਿਲਾਂ ਵੜਦਾ, ਬੇਟੀ ਦੀ ਚੀਜ਼ ਮੰਗਦੀ ਨਹੀਂ ਵਿਚਾਰੀ।
ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ, ਆਪਾਂ ਬਹੁਤ ਚੰਦ ਤੱਕ ਪਹੁੰਚ ਗਏ ਆ, ਠੀਕ ਆ। ਪਰ ਲੋਕਾਂ ਦੇ ਮਨ 'ਚ ਅਜੇ ਵੀ ਸ਼ੰਕਾ ਵੀ ਧੀਆਂ ਮਾੜੀਆਂ ਹੁੰਦੀਆਂ, ਪਰ ਮੈਂ ਇਹ ਕਹਿਣਾ ਚਾਹੁੰਦਾ ਧੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ।
ਥੱਲੇ ਰੱਖ ਮੈਕ, ਥੱਲੇ ਕਰ ਮੈਂ।
ਕੀ ਨਾਮ ਤੁਹਾਡਾ?
ਲਖਵਿੰਦਰ ਸਿੰਘ।
ਇਹ ਬੇਟੀ ਦੀ ਲੋਹੜੀ ਪਾਈ, ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਹਾਂਜੀ, ਇਹ ਖਾਸ ਸੁਨੇਹਾ ਜੀ ਲੋਕਾਂ ਵਾਸਤੇ। ਆਪਾਂ ਪੁੱਤਰਾਂ ਦੀ ਲੋਹੜੀ ਤੇ ਮਨਾਉਂਦੇ ਮਨਾਉਂਦੇ ਆ, ਇੱਕ ਖਾਸ ਲੋਕਾਂ ਵਾਸਤੇ ਆ। ਦੁਨੀਆ ਬਹੁਤ ਦੂਰ ਤੱਕ ਪਹੁੰਚ ਗਈ ਆ, ਆਪਾਂ ਬਹੁਤ ਚੰਦ ਤੱਕ ਪਹੁੰਚ ਗਏ ਆ, ਠੀਕ ਆ। ਪਰ ਲੋਕਾਂ ਦੇ ਮਨ 'ਚ ਅਜੇ ਵੀ ਸ਼ੰਕਾ ਵੀ ਧੀਆਂ ਮਾੜੀਆਂ ਹੁੰਦੀਆਂ, ਪਰ ਮੈਂ ਇਹ ਕਹਿਣਾ ਚਾਹੁੰਦਾ ਧੀਆਂ ਕੋਈ ਮਾੜੀਆਂ ਨਹੀਂ ਹੁੰਦੀਆਂ।
ਥੱਲੇ ਰੱਖ ਮੈਕ, ਥੱਲੇ ਕਰ ਮੈਂ।
ਵੱਧ ਤੋਂ ਵੱਧ ਧੀਆਂ ਦੀ ਲੋਹੜੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ, ਧੀਆਂ ਨੂੰ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ।
ਕਹਿੰਦਾ ਬੇਟੀ ਜਿਹੜੀ ਆਈ ਤੁਹਾਡੀ, ਇਹ ਆਈ ਵੀ ਨਰਾਤਿਆਂ ਦੇ ਵਿੱਚ ਹੀ?
ਹਾਂਜੀ, ਨਰਾਤਿਆਂ ਦੇ ਵਿੱਚ ਆਈ ਸੀ।
ਐਸੇ ਨਰਾਤਿਆਂ 'ਚ ਹੀ।
ਹਾਂਜੀ, ਨਰਾਤਿਆਂ 'ਚ, ਇਸੇ ਨਰਾਤਿਆਂ 'ਚ।
ਕੀ ਨਾਮ ਤੁਹਾਡਾ?
ਮੇਰਾ ਨਾਂ ਸੁਨੀਤਾ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ ਬੇਟੀ ਦੀ ਲੋਹੜੀ ਪਾਈ ਹੈ?
ਵੇਖੋ ਜੀ, ਮੇਰੇ ਘਰ ਬੇਟੀ ਹੋਈ, ਮੈਨੂੰ ਤੇ ਚਾਅ। ਇਹ ਕਹਿਣ ਦੀਆਂ ਗੱਲਾਂ, ਕਈ ਕਹਿ ਦਿੰਦੇ ਨੇ ਬੇਟੀ ਹੋਈ ਆ, ਅਸੀਂ ਜੇ ਬੇਟੀ ਹੋਈ ਆ ਤੇ ਬੇਟੀ ਵਾਸਤੇ ਕੁਝ ਕਰਾਂਗੇ ਤੇ ਫਿਰ ਹੀ ਚਾਰ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਨੂੰ ਬੇਟੀ ਹੋਣ ਦੀ ਖੁਸ਼ੀ ਹੋਈ ਆ। ਮੈਨੂੰ ਮੇਰੇ ਬੇਟੇ ਦਾ ਵੀ ਚਾਅ ਸੀ ਤੇ ਮੈਨੂੰ ਮੇਰੀ ਬੇਟੀ ਹੋਣ ਦੀ ਬਹੁਤ ਜ਼ਿਆਦਾ ਖੁਸ਼ੀ, ਇਸ ਕਰਕੇ ਮੈਂ ਉਹਦੀ ਲੋਹੜੀ ਸੈਲੀਬ੍ਰੇਟ।
ਸਾਰੇ ਰਿਸ਼ਤੇਦਾਰ ਸੱਦੇ ਫਿਰ ਤੁਸੀਂ?
ਹਾਂਜੀ, ਸਾਰੇ ਰਿਲੇਟਿਵ ਆ, ਜੋ ਆ ਸਾਡਾ ਫਰੈਂਡ ਸਰਕਲ ਹੈ, ਕੁਲੀਗ, ਸਾਰਿਆਂ ਨੂੰ ਇਨਵਾਈਟ ਕੀਤਾ ਹੈ।
ਬਹੁਤ ਜ਼ਿਆਦਾ ਖੁਸ਼ੀ ਆ।
ਹਾਂਜੀ, ਕੀ ਨਾਮ ਤੁਹਾਡਾ?
ਸੰਗਾਰਾ ਸਿੰਘ।
ਕਿਹਦੀ ਲੋਹੜੀ ਸੀ ਅੱਜ ਇੱਕ?
ਇਹ ਮੇਰੀ ਪੋਤਰੀ ਦੀ ਲੋਹੜੀ ਜੀ।
ਕੀ ਕਹਿਣਾ ਚਾਹੁੰਦੇ ਅੱਜ ਤੁਸੀਂ?
ਦੇਖੋ ਜੀ, ਗੁਰੂ ਨਾਨਕ ਦੇਵ ਨੇ ਲਿਖਿਆ, ਸੋ ਕਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇਹਨਾਂ ਨੂੰ ਬਹੁਤ ਉੱਚਾ ਦਰਜਾ ਦਿੱਤਾ ਵਾ, ਕੋਈ ਮਾੜਾ ਦਰਜਾ ਨਹੀਂ ਦਿੱਤਾ। ਇਸ ਕਰਕੇ ਇਹਨਾਂ ਨੂੰ ਬਰਾਬਰ ਸਮਝੀਦਾ ਵਾ, ਆਪਣੇ ਪੁੱਤਾਂ ਨੂੰ ਵੀ ਵੱਧ ਸਮਝਣੀ ਚਾਹੀਦੀ। ਤੇ ਬੜੀ ਸਾਨੂੰ ਖੁਸ਼ੀ ਆ ਕਿ ਸਾਡੇ ਘਰ ਪੋਤਰੀ ਨੇ
ਜਨਮ ਲਿਆ।
ਲੋਹੜੀ ਆਈ ਆ ਤੇ ਲੋਹੜੀ ਦੀ ਮਨਾਈ ਗਈ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਈ ਤੁਹਾਡਾ?
ਸਤਿ ਸ਼੍ਰੀ ਅਕਾਲ, ਰਜਿੰਦਰ ਸਿੰਘ ਮੇਰਾ ਨਾਂ ਸਰ।
ਕੀ ਲੱਗਦਾ ਤੁਹਾਡੀ ਬੇਟੀ?
ਇਹ ਬ੍ਰਦਰ ਆਪਣੇ ਸਰ, ਛੋਟੇ ਬ੍ਰਦਰ ਹੈਗੇ।
ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ ਤੁਸੀਂ?
ਕਹਿਣਾ ਮੈਂ ਇਹ ਚਾਹੁੰਦਾ ਸਰ, ਦੇਖੋ ਵੀ ਜੋ ਬੇਟੀ ਆ ਨਾ, ਇਹ ਤੇ ਕਿ ਆਮ ਲੋਕਾਂ ਦਾ ਵੈਸੇ ਦਿਲ 'ਚ ਵਹਿਮ ਵੀ ਬੇਟੀ ਆ ਨਾ, ਤੇ ਬੇਟੀ ਇੱਕ ਬੇਟੇ ਨੂੰ ਉੱਚਾ ਵਾ। ਬਹੁਤ ਅੱਜ ਕੱਲ੍ਹ ਦੇਖੋ ਜਿਹੜੇ ਬੇਟੀਆਂ ਵਾ, ਕੋਈ ਆਰਮੀ 'ਚ ਅਫਸਰ ਆ, ਕੋਈ ਏਅਰ ਫੋਰਸ 'ਚ, ਹਰ ਡਿਪਾਰਟਮੈਂਟ 'ਚ ਕੁੜੀਆਂ ਉੱਪਰ ਗਈਆਂ ਹੋਈਆਂ ਵਾ, ਤੇ ਮੁੰਡਿਆਂ ਨੂੰ ਕਈ ਹਿੱਸੇ ਉੱਪਰ ਆ। ਤੇ ਇਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬੰਦੇ ਨੂੰ। ਇਹੀ ਕਹਿਣਾ ਚਾਹੁੰਦਾ ਵੀ ਜਦੋਂ ਇਹਨਾਂ ਨੇ ਜੋ ਕੀਤਾ ਨਾ, ਜੋ ਉਪਰਾਲਾ ਕੀਤਾ ਇਹਨਾਂ ਨੇ, ਇੱਕ ਬੇਟੀ ਹੋਈ ਆ, ਅੱਜ ਲੋਹੜੀ ਵੰਡੀ ਇਹਨਾਂ ਨੇ, ਤੇ ਇੰਨੀ ਦੇਖੋ ਸਾਰੇ ਰਿਸ਼ਤੇਦਾਰ ਦੂਰ ਦੂਰ ਤੋਂ ਲੋਕ ਯਾਰ ਦੋਸਤ ਆਏ ਸਾਰੇ, ਹੈ ਨਾ, ਤੇ ਕਿੰਨਾ ਵਧੀਆ ਲੱਗਾ ਵਾ। ਤੇ ਆਮ ਨਹੀਂ ਤੇ ਕਈ ਲੋਕ ਸੋਚਦੇ ਆ ਵੀ ਲੈ ਬੇਟੀ ਹੋ ਗਈ ਆ ਜੀ, ਨਹੀਂ ਜੀ ਬੇਟਾ ਹੋਣਾ ਚਾਹੀਦਾ ਸੀ, ਇੱਦਾਂ ਕੱਲ੍ਹ ਨੂੰ 100 ਗੱਲਾਂ ਸੋਚਦੇ ਆ। ਜ਼ਿਆਦਾਤਰ ਇਹ ਚੀਜ਼ ਜਿਹੜੀ ਲੇਡੀ ਸੋਚਦੀ, ਬੰਦਾ ਨਹੀਂ ਸੋਚਦਾ।
ਮੇਰੇ ਖੁਦ ਦੇ ਦੋ ਬੇਟੀਆਂ, ਮੈਨੂੰ ਕਦੇ ਤਾਂ ਕਦੇ ਦਿਲ 'ਚ ਨਹੀਂ ਆ ਮੇਰੀ ਬੇਟੀਆਂ ਮੈਨੂੰ ਬੇਟਾ ਚਾਹੀਦਾ, ਕਿੱਦਾਂ ਦੀ ਕੋਈ ਨਹੀਂ, ਬਰਾਬਰ ਕੋ ਦਿੱਤਾ ਰੱਬ ਨੇ। ਤੇ ਕਈ ਵਾਰੀ ਲੇਡੀ ਲੇਡੀ ਵਾ ਕਹਿੰਦੀਆਂ ਵਾ, ਨਹੀਂ ਤੁਸੀਂ ਨਾ ਤੁਹਾਨੂੰ ਬੇਟਾ ਚਾਹੀਦਾ, ਇਹ ਬੇਟੀਆਂ ਕੱਲ੍ਹ ਪਰਾਏ ਘਰ ਚੱਲ ਜਾਣੀਆਂ। ਲੇਕਿਨ ਜੋ ਬੇਟੀਆਂ ਕੱਲ੍ਹ ਨੂੰ ਬੰਦਾ ਬਜ਼ੁਰਗ ਹੁੰਦਾ ਨਾ, ਜੋ ਬੇਟੀ ਦੇਖਦੀ ਆ ਨਾ, ਉਹ ਬੇਟਾ ਨਹੀਂ ਦੇਖਦਾ, ਬੇਟੇ ਦੇ ਸਾਹ ਵੰਡਦੇ ਆ।
ਇੱਕ ਬੇਟੀ ਇੱਕ ਨਾਲ ਖਲੋਂਦੀ ਵੀ ਉਹਦੇ।
ਨਾਲ ਖੜੋਂਦੀ ਆ। ਕੱਲ੍ਹ ਨੂੰ ਕੋਈ ਵੀ ਸਾਹ ਬੇਟਾ ਪਹਿਲਾਂ ਵੰਡਦਾ, ਬੇਟੀ ਦੀ ਚੀਜ਼ ਮੰਗਦੀ ਨਹੀਂ ਵਿਚਾਰੀ। ਤੇ ਮੈਂ ਇਹੀ ਚਾਹੁੰਦਾ ਵੀ ਚਲੋ ਜੋ ਬੇਟੀ ਆ ਨਾ, ਤੇ ਬੇਟੀ ਜਦੋਂ ਇਹਨਾਂ ਨੇ ਜੋ ਉਪਰਾਲਾ ਕੀਤਾ, ਇਹਨਾਂ ਨੇ ਕਹਿੰਦੇ ਵਧੀਆ ਲੋਹੜੀ ਕੀਤੀ ਬਣਾਈ ਆ ਨਾ, ਬਹੁਤ ਵਧੀਆ ਤੇ ਬਹੁਤ ਵਧੀਆ ਖੁਸ਼ੀ ਹੋਈ ਇਸ ਵਕਤ ਦੇਖ ਕੇ।
ਲੋੜੀ ਮੰਗਦਾ ਬਾਬੇ ਦਾ ਨਾਮ ਲੈ ਕੇ, ਲੋੜੀ ਮੰਗਦਾ ਬਾਬੇ ਦਾ ਨਾਮ ਲੈ ਕੇ। ਉਹਨੇ ਸਾਥ ਵੇਲ ਆਈ ਹੈ ਬਾਬਾ ਨਾਨਕ ਮਿਹਰ ਪ੍ਰਾਰਥਨਾ ਕੇ ਸੱਚੇ ਪਾਤਸ਼ਾਹ। ਬਾਬਾ ਬਰਸੀ ਕਰਨ ਗਿਆ ਸੀ, ਨਿਕਲਿਆ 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 ਸੀ ਭੰਗੜਾ। ਬੱਲੇ ਬੱਲੇ ਜੋੜੀਆਂ ਬਣਾਉਣ ਵਾਲਿਆ, ਸਾਵਾ ਸਾਵਾ ਵੇ ਜੋੜੀਆਂ ਬਣਾਉਣ ਵਾਲਿਆ। ਮੇਰਾ ਮਾਹੀ ਮੰਗਲ ਕਾਕਾ ਮੁੰਡੇ ਦੇ ਨਾਨਕੇ ਨੂੰ ਗੋਡੇ ਗੋਡੇ ਚਾ ਰੌਣਕ ਲਾਈ ਚੱਲਦੀ ਲੋੜੀ ਤੇ, ਰੌਣਕ ਲਾਈ ਚੱਲਦੀ ਲੋੜੀ ਤੇ, ਰੌਣਕ ਲਾਈ। ਜੋ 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 ਭੰਗੜਾ ਦਾ ਜੱਟਦਾ ਨੱਚੇ ਐਂਜਲ ਦਾ ਪਿਓ, ਭੰਗੜਾ ਦਾ ਜੱਟਦਾ ਨੱਚੇ ਐਂਜਲ ਦੀ ਲੋਹੜੀ ਤੇ, ਨੱਚ ਕੇ ਰੌਣਕ ਲਾਈ ਆ ਕੱਲੀ ਲੋਹੜੀ ਤੇ, ਨੱਚ ਕੁੜੀ ਦੀ ਭੂਆ, ਗਿੱਧਾ ਤਾਂ ਜੱਚਦਾ, ਨੱਚ ਮੁੰਡੇ ਦੀ ਭੂਆ, ਗਿੱਧਾ ਤਾਂ ਜੱਚਦਾ।
ਵਜਾ ਲਾ ਢੋਲ ਥੋੜਾ ਕੁ।
ਆ ਵੀ ਬਾਬਾ ਨਾਨਕਾ, ਆ ਵੀ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆ ਵੀ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆ ਵੀ ਬਾਬਾ ਨਾਨਕਾ, ਇਹੋ ਜਿਹੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਆ ਵੀ ਬਾਬਾ ਨਾਨਕਾ, ਇਹੋ ਜਿਹੀਆਂ। ਤੂੰ ਬਾਲ ਬਾਲ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆਜਾ ਨੱਚ ਲੱਗੀ ਤੇ।
ਐਨ ਮੂੰਹ ਇਧਰ ਕਰਨਾ।